ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
We want our boys back! We want our boys back! We want our boys back!
Hello, ਹਾਂਜੀ, ਲਾਅ ਯੂਨੀਵਰਸਿਟੀ ਦੇ ਸਟੂਡੈਂਟ ਹੋ ਤੁਸੀਂ ਤੇ ਲਾਅ ਯੂਨੀਵਰਸਿਟੀ ਦੇ ਵਿੱਚ ਰਾਤ ਨੂੰ ਢਾਈ ਵਜੇ ਤੋਂ ਸਟੂਡੈਂਟਸ ਬਾਹਰ ਨਿਕਲ ਕੇ ਪ੍ਰੋਟੈਸਟ ਕਰ ਰਹੇ ਨੇ।
Hello
ਆਖਿਰ ਛੇ ਬੱਚਿਆਂ ਨੂੰ ਸਸਪੈਂਡ ਕਿਉਂ ਕੀਤਾ ਗਿਆ?
ਸਰ ਸਰ ਢਾਈ ਵਜੇ ਦੇ ਨਹੀਂ, ਬੱਚੇ ਅੱਠ ਵਜੇ ਤੋਂ ਲੱਗੇ ਹੋਏ ਨੇ ਪ੍ਰੋਟੈਸਟ ਕਰਨ ਤੇ ਐਡਮਿਨਿਸਟ੍ਰੇਟਿਵ ਬਾਡੀ ਇੰਨੀ ਜ਼ਿਆਦਾ ਜ਼ਿੱਦੀ ਹੈ ਵੀ ਉਹਨੇ ਇੱਕ ਵਾਰ ਵੀ ਨਹੀਂ ਕੋਈ ਕਦਮ ਲਿਆ। ਤੇ ਬੱਚੇ ਪ੍ਰੋਟੈਸਟ ਵੀ ਕਿਸ ਗੱਲ ਤੇ ਕਰ ਰਹੇ? ਜਸਟ because boys hostel 'ਚ ਜਿਹੜਾ ਖਾਣਾ ਮਿਲਦਾ ਉਹ ਬਿਲਕੁਲ ਵੀ ਖਾਣ ਲਾਇਕ ਨਹੀਂ ਹੁੰਦਾ। ਉਸ 'ਚ ਤੁਸੀਂ ਕਦੀ ਸਕਰਬ ਪੈਡ ਦੇ ਟੁਕੜੇ ਮਿਲਦੇ ਹੈ, ਕਦੀ ਉਸ 'ਚ ਪੇਪਰ ਮਿਲਦਾ, ਕਦੀ ਉਸ 'ਚੋਂ ਬਾਲ ਨਿਕਲਦੇ ਨੇ, ਇਹ ਚੀਜ਼ਾਂ ਨਿਕਲਦੀਆਂ, ਰੋਟੀਆਂ ਸੜੀਆਂ ਹੋਈਆਂ ਹੁੰਦੀਆਂ। ਬੱਚੇ ਪੁੱਛਦੇ ਵੀ ਇਹ ਕਿਹੜੀ ਸਬਜ਼ੀ ਬਣਾਈ ਹੈ, ਉਹ ਦੱਸ ਨਹੀਂ ਸਕਦੇ, ਉਹ ਕਹਿੰਦੇ ਬਸ ਖਾ ਲਓ। The food is so so much inedible there.
ਜੀ,
The things are worst. ਤੇ ਜੇ ਬੱਚੇ ਪ੍ਰੋਟੈਸਟ ਕਰਦੇ ਨੇ ਤਾਂ ਉੱਥੇ ਅਥਾਰਟੀਜ਼ ਕੀ ਕਹਿੰਦੀ ਹੈ ਵੀ ਤੁਸੀਂ ਪ੍ਰੋਵੋਕ ਕਰ ਰਹੇ ਹੋ ਬੱਚਿਆਂ ਨੂੰ ਫॉर ਅ ਬੈਡ ਕਾਜ਼।
ਥਿੰਗਸ ਜੀ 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 ਤੇ ਕੱਲ ਦੀ ਅਗਰ ਗੱਲ ਕੀਤੀ ਜਾਵੇ ਤਾਂ ਕੱਲ ਤੋਂ ਉੱਥੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਵੀ ਆਏ ਹੋਏ ਨੇ ਮੁਰਲੀ, ਤੇ ਉਹਨਾਂ ਨੇ ਵੀ ਕੁਝ ਨਹੀਂ ਕਿਹਾ ਇਸ ਦੇ ਬਾਰੇ?
ਸਰ, ਉਹਨਾਂ ਨੇ ਜਸਟ ਆਪਣੇ ਆਪ ਨੂੰ ਗੈਸਟ ਹਾਊਸ 'ਚ ਬੰਦ ਕਰ ਰੱਖਿਆ ਸੀ ਤੇ ਉਹ ਹੁਣ ਆਹੀ ਕਹਿ ਰਹੇ ਨੇ ਵੀ ਤੁਸੀਂ ਸਿਕਿਉਰਿਟੀ ਲਈ ਥ੍ਰੈਟ ਪ੍ਰੂਵ ਕਰ ਰਹੇ ਹੋ।
ਓਕੇ, ਤੇ ਯੂਨੀਵਰਸਿਟੀ ਦੀ ਅਥਾਰਟੀ ਦਾ ਕੀ ਕਹਿਣਾ ਇਸ ਦੇ ਉੱਤੇ?
ਸਰ, ਯੂਨੀਵਰਸਿਟੀ ਦੇ ਅਥਾਰਟੀਜ਼ ਤੇ ਸਾਇਲੈਂਟ ਹੈ। ਅਸੀਂ ਬਹੁਤ ਵਾਰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਕੁਝ ਜਵਾਬ ਨਹੀਂ ਦਿੱਤਾ। ਉਹਨਾਂ ਨੇ ਜਸਟ ਆ ਕਿਹਾ ਵੀ ਅਸੀਂ ਜਿਹੜੇ ਛੇ ਬੱਚੇ ਸਸਪੈਂਡ ਕੀਤੇ ਹੈ ਉਹ ਫੋਰ ਅ ਗੁੱਡ ਕਾਜ਼ ਕੀਤੇ ਆ, ਉਹ ਹੋਰ ਬੱਚਿਆਂ ਨੂੰ ਪ੍ਰੋਵੋਕ ਕਰ ਰਹੇ ਸੀ ਬਸ।
ਤੇ ਸਸਪੈਂਡ ਕੀਤੇ ਕਿੰਨੇ ਨੇ ਛੇ ਬੱਚੇ?
ਸਸਪੈਂਡ, ਸੌਰੀ
ਸਸਪੈਂਡ ਕਿਸਨੇ ਕੀਤੇ ਨੇ ਛੇ ਦੇ ਛੇ ਬੱਚੇ?
ਸਰ, ਆਹ ਚੀਫ ਐਡਮਿਨਿਸਟ੍ਰੇਟਿਵ ਆਫੀਸਰ ਨੇ ਕੀਤੇ ਹੈ, ਜਿਹਨੂੰ ਇਹ ਹੱਕ ਵੀ ਨਹੀਂ ਹੈ ਸਸਪੈਂਡ ਕਰਨ ਦਾ।
ਜੋ ਰਾਜੀਵ ਗਾਂਧੀ ਯੂਨੀਵਰਸਿਟੀ ਦੀ ਸੀਨੀਅਰ ਫੈਕਲਟੀ ਹੈ, ਉਹਨਾਂ ਦੇ ਵਿੱਚ ਕੌਣ ਕੌਣ ਹੈ ਸੀਨੀਅਰ ਬਾਡੀ ਦੇ ਵਿੱਚ?
ਸੀਨੀਅਰ ਬਾਡੀ 'ਚ sir, sorry sir,
vice chancellor ਕੌਣ ਹੈ, ਚਾਂਸਲਰ ਕੌਣ ਹੈ?
Vice Vice Chancellor is Paramjit Singh Jaswal and Chancellor is Chief Justice of Punjab and Haryana High Court.
ਜੀ, And ਉਹਨਾਂ ਦਾ ਬਿਹੇਵੀਅਰ ਕੀ ਹੈ ਤੇ ਉਹਨਾਂ ਨੇ ਕਿੱਦਾਂ ਡੀਲ ਕੀਤਾ ਹੈ?
ਸਰ, ਉਹਨਾਂ ਨਾਲ ਗੱਲ ਹੀ ਨਹੀਂ ਹੋ ਪਾਈ, ਜਾਣ ਹੀ ਨਹੀਂ ਦੇ ਰਹੇ।
ਮਤਲਬ ਉਹਨਾਂ ਨੇ ਇੱਕ ਵਾਰ ਵੀ ਆ ਕੇ ਬਾਹਰ ਫੇਸ ਹੀ ਨਹੀਂ ਕੀਤਾ ਬੱਚਿਆਂ ਨੇ ਕਿ ਬੱਚੇ ਕੀ ਕਰ ਰਹੇ ਨੇ?
ਇੱਕ ਵਾਰ ਵੀ ਸਰ, ਇੱਕ ਵਾਰ ਵੀ ਸਰ, ਤੇਰਾਂ ਘੰਟੇ ਹੋ ਗਏ ਬੱਚਿਆਂ ਨੂੰ ਪ੍ਰੋਟੈਸਟ ਕਰਦੇ ਹੋਏ, ਭੁੱਖੇ ਭਾਣੇ ਪੂਰੀ ਰਾਤ ਬੱਚਿਆਂ ਨੇ ਉੱਥੇ ਕੱਢੀ ਹੈ। ਇੱਕ ਵਾਰ ਵੀ ਅਥਾਰਟੀਜ਼ ਨੇ ਆ ਕੇ ਆ ਨਹੀਂ ਕਿਹਾ। ਬਸ ਇਹਨਾਂ ਨੇ ਇੱਕ ਵਾਰ ਆ ਕੇ ਕਿਹਾ ਵੀ ਤੁਸੀਂ ਸਿਕਿਉਰਿਟੀ ਲਈ ਥ੍ਰੈਟ ਪ੍ਰੂਫ ਕਰ ਰਹੇ ਹੋ, ਇਹਨਾਂ ਨੇ ਡਬਲ ਪੁਲਿਸ ਬੁਲਾ ਲਈ, that's it. ਤੇ ਹੁਣ ਇੱਕ ਡਿਸਟ੍ਰਿਕਟ ਕੋਰਟ ਦੇ ਜੱਜ ਬਾਹਰ ਆ ਕੇ ਕਹਿੰਦੇ ਆ, ਹੁਣ ਰਾਈਟ now ਉਹ ਆ ਕੇ ਕਹਿੰਦੇ ਆ ਵੀ ਤੁਸੀਂ ਲੀਗਲ ਰੈਮੇਡੀਜ਼ ਤੇ ਬਿਲੀਵ ਕਰੋ, ਤੁਸੀਂ ਇਹੋ ਜਿਹੀ ਲੀਗਲ ਪਟੀਸ਼ਨਸ ਤੇ ਬਿਲੀਵ ਕਰੋ। Sir, had this been the case, ਜੇ ਐਡਮਿਨਿਸਟ੍ਰੇਸ਼ਨ ਇੰਨੀ ਚੰਗੀ ਹੁੰਦੀ ਤਾਂ ਆਹ ਦਿਨ ਆਉਣਾ ਹੀ ਨਹੀਂ ਸੀ।
No, this is not the right way, because ਜਿੱਥੇ ਬੱਚਿਆਂ ਨੂੰ ਕਾਨੂੰਨ ਪੜ੍ਹਾਇਆ ਜਾ ਰਿਹਾ ਹੈ, ਕਾਨੂੰਨ ਦੀ ਪੜ੍ਹਾਈ ਸਿਖਾਈ ਜਾ ਰਹੀ ਹੈ, ਜਿਹਨਾਂ ਨੇ ਆ ਕੇ ਅੱਗੇ ਕਾਨੂੰਨ ਦੀ ਬਾਗਡੋਰ ਆਪਣੇ ਹੱਥਾਂ 'ਚ ਲੈਣੀ, ਅਗਰ ਉਹਨਾਂ ਬੱਚਿਆਂ ਦੇ ਨਾਲ ਇੱਦਾਂ ਦਾ ਵਿਵਹਾਰ ਕੀਤਾ ਜਾਏਗਾ, ਇਸ ਤਰੀਕੇ ਦਾ ਉਹਨਾਂ ਨੂੰ ਮਾਹੌਲ ਦਿੱਤਾ ਜਾਏਗਾ, ਤਾਂ ਫਿਊਚਰ ਬਹੁਤ ਮਾੜਾ ਨਜ਼ਰ ਆਉਂਦਾ। ਅੰਤ ਦੇ ਵਿੱਚ ਕੀ ਕਹਿਣਾ ਚਾਹੋਗੇ?
Sir, we the students of National Law University feel discriminated in every second.
True.
We girls have in timing, we are treated like prisoners every every single time. We have a we have a warden who checks on girls. Like it's it's a rule that at nine you need to get inside the hostel campus, and by eleven you can't interact with anyone, not even with your neighbors. And if the warden catches you on call after eleven, she questions you, like, who are you talking to? Which is directly breach of right to privacy.
No issues, no issues.
We
We are raising your voice on media ਤੇ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਜਲਦ ਇਸ ਚੀਜ਼ ਦਾ ਕੋਈ ਨਾ ਕੋਈ ਹੱਲ ਨਿਕਲੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਮੀਡੀਆ ਟੀਮ ਪੂਰੀ ਭੇਜ ਕੇ ਉੱਥੇ ਕਵਰੇਜ ਵੀ ਕਰੀਏ।
So we have our three demands to be very specific. First, we want our boys back. Second, we want S P Singh to be suspended. Third, we want a student body.
Patiala the Rajiv Gandhi Law University ਤੋਂ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ ਹੈ ਕਿ ਰਾਤ ਦੇ ਢਾਈ ਵਜੇ ਉੱਥੇ ਦੇ ਛੇ ਬੱਚਿਆਂ ਨੂੰ ਸਸਪੈਂਡ ਕਰਕੇ ਬਾਹਰ ਕੱਢ ਦਿੱਤਾ ਗਿਆ ਤੇ ਠੰਡ ਦੀ ਠੰਡ ਦੇ ਵਿੱਚ ਢਾਈ ਸੌ ਬੱਚੇ ਰਾਤ ਤੋਂ ਹੀ ਸੜਕਾਂ ਦੇ ਉੱਤੇ ਨੇ, ਕਿਉਂਕਿ ਉਹਨਾਂ ਵਿੱਚੋਂ ਛੇ ਬੱਚਿਆਂ ਨੇ ਪੂਅਰ ਫੂਡ ਦੀ ਕੰਪਲੇਨ ਕੀਤੀ ਸੀ, ਜਿਸ ਤੋਂ ਬਾਅਦ ਉੱਥੇ ਦੀ ਅਥਾਰਟੀ ਨੇ ਇਹਨਾਂ ਬੱਚਿਆਂ ਨੂੰ ਸਸਪੈਂਡ ਕਰ ਦਿੱਤਾ ਅਤੇ ਬੱਚਿਆਂ ਦੇ ਸਸਪੈਂਡ ਹੋਣ ਦਾ ਬਾਕੀ ਬੱਚਿਆਂ ਨੂੰ ਪਤਾ ਲੱਗਦਿਆਂ ਹੀ ਸਾਰੇ ਬੱਚਿਆਂ ਨੇ ਆਪਣੇ ਹੋਸਟਲਸ ਦੇ ਤਾਲੇ ਗੇਟ ਤੋੜ ਕੇ ਸੜਕ ਦੇ ਉੱਤੇ ਆ ਕੇ ਪ੍ਰੋਟੈਸਟ ਕਰਨਾ ਸ਼ੁਰੂ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਕੱਲ ਤੋਂ ਹੀ Chief Justice of Punjab Haryana High Court Krishan Murari we Rajiv Gandhi University ਦੇ ਵਿੱਚ ਹੀ ਮੌਜੂਦ ਨੇ ਤੇ ਜਿੱਥੇ ਕਾਨੂੰਨ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, ਜਿਨ੍ਹਾਂ ਨੇ ਅੱਗੇ ਜਾ ਕੇ ਕਾਨੂੰਨ ਦੀ ਬਾਗਡੋਰ ਸਾਂਭਣੀ ਹੈ, ਜੇਕਰ ਉਹ ਕਿਸੇ ਗਲਤ ਹੋ ਰਹੀ ਚੀਜ਼ ਪਿੱਛੇ ਆਪਣੀ ਆਵਾਜ਼ ਬੁਲੰਦ ਕਰਦੇ ਨੇ ਤੇ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ, ਤਾਂ ਕਿਤੇ ਨਾ ਕਿਤੇ ਰਾਜੀਵ ਗਾਂਧੀ ਯੂਨੀਵਰਸਿਟੀ ਦੀ ਸਾਰੀ ਦੀ ਸਾਰੀ ਫੈਕਲਟੀ ਦੇ ਉੱਤੇ ਸਵਾਲ ਉੱਠਦਾ ਹੈ ਤੇ ਸਭ ਤੋਂ ਵੱਡਾ ਸਵਾਲ ਉੱਠਦਾ ਹੈ Chief Justice of Punjab Haryana High Court Justice Krishan Murari ਦੇ ਉੱਤੇ ਕਿ ਕੱਲ ਤੋਂ ਉਹ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਨੇ ਤੇ ਉਹਨਾਂ ਨੇ ਬੱਚਿਆਂ ਦੀ ਸਾਰ ਤੱਕ ਨਹੀਂ ਲਈ। ਪੁਲਿਸ ਅਤੇ ਪ੍ਰਸ਼ਾਸਨ ਉੱਥੇ ਜ਼ਰੂਰ ਬੁਲਾ ਲਿਆ, ਪਰ ਬਿਨਾਂ ਮਤਲਬ ਤੋਂ, ਬਿਨਾਂ ਵਜ੍ਹਾ ਤੋਂ ਜਿਹੜੇ ਬੱਚੇ ਸਸਪੈਂਡ ਕੀਤੇ ਗਏ ਨੇ ਤੇ ਜਿਸ ਡੀਨ ਜਾਂ ਜਿਸ ਪ੍ਰੋਫੈਸਰ ਦੀ ਗਲਤੀ ਦੇ ਨਾਲ ਉਹ ਬੱਚੇ ਸਸਪੈਂਡ ਹੋਏ ਨੇ, ਉਹਨਾਂ ਤੋਂ ਸਵਾਲ ਜਵਾਬ ਕਰਨ ਦੀ ਬਜਾਏ ਕਾਨੂੰਨ ਪੜ੍ਹ ਰਹੇ ਬੱਚਿਆਂ ਨੂੰ ਸੜਕ ਦੇ ਉੱਤੇ ਖੜਾ ਕਰਕੇ ਤਮਾਸ਼ਾ ਬਣਾਇਆ ਜਾਂਦਾ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।